ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਟੁੱਟੀ ਸੜਕ ਦੀ ਖਬਰ Fastway ਵੱਲੋਂ ਕਈ ਵਾਰ ਦਿਖਾਈ ਜਾ ਚੁੱਕੀ ਹੈ। ਐਗਜ਼ਿਟ ਗੇਟ ਤੋਂ ਲੈ ਕੇ ਟ੍ਰੈਫਿਕ ਸਿਗਨਲ ਚੌਂਕ ਤੱਕ ਸੜਕ ਦੇ ਬੁਰੇ ਹਾਲਾਤ ਹਨ। ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਹੈ ਸੜਕ ਅਤੇ ਟੋਏ ਪਏ ਹੋਏ ਹਨ, ਜਿਸ ਨਾਲ ਬਰਸਾਤੀ ਮੌਸਮ ਵਿੱਚ ਪਾਣੀ ਖੜਾ ਹੋ ਜਾਂਦਾ ਹੈ ਅਤੇ ਟੂ ਵੀਲਰ ਅਤੇ ਈ ਰਿਕਸ਼ਾ ਪਲਟ ਜਾਂਦੇ ਹਨ ਅਤੇ ਸਵਾਰਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਲੋਕਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਹਰੋਂ ਆਏ ਟੂਰਿਸਟ ਸ਼ਹਿਰ ਦਾ ਕੀ ਅਕਸ ਲੈ ਕੇ ਜਾਣਗੇ? ਇਹ ਰੋਡ ਵਾਘਾ ਬਾਰਡਰ, ਅੰਮ੍ਰਿਤਸਰ ਏਅਰਪੋਰਟ ਅਤੇ ਹੋਰ ਵੀ ਕਈ ਜ਼ਰੂਰੀ ਥਾਵਾਂ ਤੇ ਜਾਂਦਾ ਹੈ, ਪਰ ਫਿਰ ਵੀ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਲੋਕਾਂ ਨੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਇਸ ਰੋਡ ਨੂੰ ਸਹੀ ਕੀਤਾ ਜਾਵੇ ਤਾਂ ਜੋ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕਿਸੇ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਇਹ ਸਟੇਸ਼ਨ, ਰੇਲਵੇ ਸਟੇਸ਼ਨ ਆਊਟ gate ਆ, ਜਿੱਥੇ ਬਾਹਰ ਏਡੇ ਏਡੇ ਵੱਡੇ ਖੱਡੇ ਆ, ਬੈਟਰੀ ਰਿਕਸ਼ੇ ਪਲਟ ਜਾਂਦੇ, ਆਟੋ ਵੀ ਪਲਟ ਜਾਂਦੇ ਕਿਸੇ ਵੇਲੇ। ਕੋਈ ਇੱਥੇ ਹੈ ਨਹੀਂ, ਪ੍ਰਸ਼ਾਸਨ ਕੁਛ ਨਹੀਂ ਦੇਖ ਰਿਹਾ ਇੱਥੇ। ਕੁਛ ਇਹਦਾ ਕੀਤਾ ਜਾਵੇ ਮਸਲਾ ਹੱਲ। ਇੱਕ ਆਹ ਚੌਂਕ ਹੈਗਾ ਅਗਲੇ ਬੰਨੇ, ਐਡੇ ਐਡੇ ਵੱਡੇ ਖੱਡੇ ਆ ਉੱਥੇ। ਹਾਂਜੀ, ਬਾਹਰੋਂ ਸੰਗਤ ਆਉਂਦੀ ਆ, ਵੇਖਦੀ ਆ ਕੀ ਹਾਲ ਆ ਅੰਮ੍ਰਿਤਸਰ ਸਟੇਸ਼ਨ ਦੇ ਬਾਹਰ ਦਾ, ਕੀ ਕੀ ਹਾਲ ਆ, ਤੇ ਅੰਦਰ ਉੱਥੋਂ ਤਾਂ ਬਹੁਤ ਵਧੀਆ ਹੈਗਾ, ਇੱਥੋਂ ਦਾ ਹੈਗਾ ਹਾਲ। ਇਹ ਕਿੰਨੇ ਤੇ ਬਹੁਤ ਹੋ ਗਿਆ, ਕਾਫੀ ਚਿਰ ਹੀ ਹੋ ਗਿਆ ਜੀ। ਅਸੀਂ ਤਾਂ ਆਪ ਮਿੱਟੀ ਪਾ ਪਾ ਕੇ ਬਹੁਤ ਥੱਕ ਗਏ ਹਾਂ ਇੱਥੇ। ਹਾਂਜੀ, ਸੱਟਾਂ ਲੱਗਦੀਆਂ, ਬੈਟਰੀ ਰਿਕਸ਼ੇ ਬੜੇ ਪਲਟਦੇ ਇੱਥੇ। ਉਹ ਇੱਥੇ ਪੈ ਜੇ, ਲੁੱਕ ਲੱਗ ਪੈ ਜੇ ਕੋਈ, ਹੋਰ ਕੀ ਆ। ਹਾਂਜੀ।
ਗੱਲ ਇੱਦਾਂ ਭਾਜੀ ਵੀ ਇੱਥੇ ਰੇਲਵੇ ਦੇ ਕਈ ਮੰਤਰੀ ਲੰਘਦੇ ਆ, ਆਪਣੇ ਮੰਤਰੀ ਲੰਘਦੇ ਆ, ਪਰ ਇਹਨਾਂ ਟੋਇਆਂ ਵੱਲ ਜਾਂ ਉੱਧਰ ਟੋਇਆਂ ਵੱਲ ਕੋਈ ਖਿਆਲ ਨਹੀਂ ਦਿੰਦਾ। ਬਾਹਰੋਂ ਲੋਕ ਸੰਗਤ ਆਉਂਦੀ ਆ, ਇੱਥੇ ਬੈਟਰੀਆਂ ਪਲਟਦੀਆਂ ਨੇ, ਕਈ ਕੁਛ ਹੁੰਦਾ ਜੀ, ਤੇ ਕੋਈ ਵੀ ਇਹਤੇ ਸੁਣਵਾਈ ਨਹੀਂ ਹੈਗੀ। ਪਹਿਲੋਂ ਪਾਣੀ ਭਰਿਆ ਹੁੰਦਾ ਸੀ, ਹੁਣ ਜੇ ਬਰਸਾਤ ਹਟੀ ਆ ਤੇ ਪਾਣੀ ਸੁੱਕ ਗਿਆ ਵਾ, ਲੇਕਿਨ ਕਿਸੇ ਨੇ ਆਣ ਕੇ ਕੋਈ ਸੁਣਵਾਈ ਨਹੀਂ ਕੀਤੀ ਆਣ ਕੇ। ਨੁਕਸਾਨ ਇੱਥੇ ਲੋਕਾਂ ਦੀਆਂ ਬੈਟਰੀਆਂ ਪਲਟਦੀਆਂ, ਸੱਟਾਂ ਲੱਗ ਜਾਂਦੀਆਂ, ਕਿਸੇ ਦੀ ਲੱਤ ਬਾਂਹ ਟੁੱਟ ਜਾਏਗੀ ਤੇ ਉਹ ਫਿਰ ਮੁਸ਼ਕਲ ਹੁੰਦੀ ਆ। ਤੇ ਇਸੇ ਕਰਕੇ ਆਖੇ ਦਾ ਪ੍ਰਸ਼ਾਸਨ ਨੂੰ ਕਿਹਾ ਵਾ ਵੀ ਭਾਈ ਇਹਦਾ ਕੋਈ ਖਿਆਲ ਰੱਖੋ, ਰਿਪੇਅਰ ਕਰਾਓ ਇਹਦੀ।
ਮੁਸ਼ਕਿਲ ਸਰ ਸਾਰੀ ਇਹੋ ਹੀ ਆ ਵੀ ਦੇਖੋ, ਅਸੀਂ ਮੇਨ ਜੀਟੀ ਰੋਡ ਤੇ ਖਲੋਤੇ ਹਾਂ, ਸਟੇਸ਼ਨ ਏਰੀਆ, ਜਿਹੜਾ ਕਿ ਬਾਰਡਰ ਨੂੰ ਜਾਂਦਾ ਤੇ ਇੱਧਰ ਏਅਰਪੋਰਟ ਰਸਤੇ ਨੂੰ ਵੀ ਨਿਕਲਦਾ। ਇੱਥੇ ਜਿਹੜੀਆਂ ਸੜਕਾਂ ਦੇਖੋ ਸਾਰੀਆਂ ਟੁੱਟੀਆਂ ਹੋਈਆਂ, ਜਿਹੜਾ ਕਿ ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਵੀ ਇਹ ਸੜਕਾਂ ਬਣਾਉਣ ਤਾਂ ਕਿ ਜਿਹੜੀ ਆਉਂਦੀ ਜਾਂਦੀ ਜਨਤਾ ਨੂੰ ਮੁਸ਼ਕਿਲ ਨਾ ਕੋਈ ਆ ਸਕੇ। ਨਹੀਂ, ਤੁਸੀਂ ਜਿੱਥੇ ਮਰਜ਼ੀ ਦੇਖ ਲਓ ਜੀ, ਸਟੇਸ਼ਨ ਦੇ ਅੰਦਰ ਐਂਟਰੀ ਕਰਨ ਤੋਂ ਬਾਅਦ ਦੇਖ ਲਓ, ਐਂਟਰੀ ਕਰਦਿਆਂ ਵੇਖ ਲਓ, ਸਟੇਸ਼ਨ ਦੇ ਅੰਦਰ ਜਾਓ, ਹਰ ਜਿਹੜੀ ਸੜਕ, ਜਿਹੜਾ ਰੋਡ ਬਿਲਕੁਲ ਬੇਕਾਰ ਹੋ ਚੁੱਕਾ। ਜਿਸ ਤਰ੍ਹਾਂ ਜਿਸ ਇੰਨੀਆਂ ਕੁ ਬਾਰਿਸ਼ਾਂ ਪਈਆਂ ਨੇ, ਉਹਦੇ ਨਾਲ ਵਧੋ ਵਧੀ ਸੜਕਾਂ ਟੁੱਟ ਜਾਂਦੀਆਂ ਨੇ। ਇਹਨਾਂ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਚੀਜ਼ਾਂ ਦਾ ਧਿਆਨ ਦੇਣ ਤਾਂ ਕਿ ਆਉਣ ਜਾਣ ਜਿਹੜੇ ਰਾਹੀ ਨੇ ਉਹਨਾਂ ਨੂੰ ਦਿੱਕਤ ਨਾ ਹੋ ਸਕੇ, ਨਾ ਐਕਸੀਡੈਂਟ ਹੋ ਸਕਣ, ਕਿਉਂਕਿ ਜਿਹੜੇ ਈ ਰਿਕਸ਼ਾ ਨੇ ਨਾ, ਉਹ ਜਲਦੀ ਪਲਟ ਜਾਂਦੇ ਨੇ ਭਾਜੀ, ਤੇ ਉਹਨਾਂ ਨੂੰ ਨੁਕਸਾਨ ਹੁੰਦਾ ਜਾਨੀ। ਇਹਨਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਰਲ ਕੇ ਚਾਹੀਦਾ ਵੀ ਇਹਨਾਂ ਚੀਜ਼ਾਂ ਦਾ ਧਿਆਨ ਦੇਣ। ਫਿਰ ਮੈਂ ਤੇ ਅਸੀਂ ਤੇ Fastway ਦਾ ਬਹੁਤ ਧੰਨਵਾਦ ਹੈ ਜੀ, ਅਸੀਂ ਤੇ ਸਾਰਾ ਅੰਮ੍ਰਿਤਸਰ ਹੀ ਧੰਨਵਾਦ ਹੈ ਜੀ। ਇਹ ਤੇ ਦੇਖੋ ਜੀ ਹਰ ਇੱਕ ਮੁਸ਼ਕਲਾਂ ਦਾ ਹੱਲ ਕਰਦੇ ਆ, ਜਿਸ ਤਰ੍ਹਾਂ ਵੀ ਕੋਈ ਨੁਕਸਾਨ ਆ ਜਾਂ ਕੋਈ ਸਰਚ ਲਾਈਟ ਆ ਜਾਂ ਕੋਈ ਸੜਕਾਂ ਦਾ, ਕੋਈ ਵੀ ਰੋਡ ਦੇ ਮਤਲਬ ਕੋਈ ਨੁਕਸਾਨ ਹੁੰਦਾ ਤੇ ਜਾਂ ਇਹ ਜਿਹੜੇ ਆ, ਇਹ ਜਿਹੜੀ ਸਾਡੀਆਂ ਮਤਲਬ ਜਿਹੜੀਆਂ ਮੁਸ਼ਕਿਲਾਂ ਨੇ, ਇਹ ਸਰਕਾਰ ਤੱਕ ਪਹੁੰਚਾਉਂਦੇ ਨੇ ਜੀ। ਇਹਨਾਂ ਦਾ ਅਸੀਂ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਜੀ Fastway ਦਾ।
ਦੋਸਤੋ, ਅੱਜ Fastway ਨਿਊਜ਼ ਟੀਮ ਇੱਕ ਵਾਰ ਫੇਰ ਖੜੀ ਹੈ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਐਗਜ਼ਿਟ ਗੇਟ ਤੇ।
ਔਰ ਇੱਥੋਂ ਦੀਆਂ ਖਬਰਾਂ ਤੁਹਾਨੂੰ ਪਹਿਲਾਂ ਵੀ ਬੜੀ ਵਾਰ ਦਿਖਾ ਚੁੱਕੇ ਹਾਂ। ਇੱਥੋਂ ਦੇ ਜਿਹੜੇ ਆਟੋ ਚਾਲਕ ਭਰਾ ਨੇ, ਉਹਨਾਂ ਨੇ ਬੜੀ ਵਾਰੀ ਕੰਪਲੇਂਟ ਕਰ ਚੁੱਕੇ ਨੇ ਵੀ ਇੱਥੋਂ ਸੜਕ ਦਾ ਜੋ ਹਾਲਾਤ ਨੇ, ਆਹ ਦੇਖੋ ਤੁਹਾਡੇ ਸਾਹਮਣੇ ਆਟੋ ਨਿਕਲ ਰਿਹਾ ਹੈ, ਟੋਏ ਪਏ ਨੇ, ਆਟੋ ਪਲਟਦੇ ਨੇ, ਸਵਾਰੀਆਂ ਨੂੰ ਸੱਟਾਂ ਲੱਗਦੀਆਂ ਨੇ ਔਰ ਟੂਰਿਸਟ ਬਾਹਰੋਂ ਆਉਂਦਾ ਹੈ, ਕੀ ਇੰਪ੍ਰੈਸ਼ਨ ਲੈਣ ਜਾਣਗੇ ਨਾਲ ਆਪਣੇ ਉਹ ਗੁਰੂ ਨਗਰੀ ਦਾ, ਕਿਉਂਕਿ ਹਾਲਾਤ ਬਹੁਤ ਹੀ ਖਰਾਬ ਨੇ। ਅੱਗੇ ਚੌਂਕ ਤੱਕ ਦੇਖੋ ਸੜਕ ਦਾ ਹਾਲਾਤ, ਖਸਤਾ ਹੋਈ ਪਈ ਹੈ ਸੜਕ। ਕਿਸੇ ਪ੍ਰਸ਼ਾਸਨ ਦਾ, ਸੰਬੰਧਿਤ ਵਿਭਾਗ ਦਾ ਇਹਦੇ ਵੱਲ ਧਿਆਨ ਨਹੀਂ ਹੈ। ਜੀਟੀ ਰੋਡ ਹੈ, ਟੂਰਿਸਟ ਜਾਂਦੇ ਨੇ ਇੱਧਰੋਂ, ਗੱਡੀਆਂ ਨਿਕਲਦੀਆਂ ਨੇ ਰਿਟਰੀਟ ਦੇਖਣ ਵਾਹਗਾ ਬਾਰਡਰ ਤੱਕ। ਜਿਹੜੇ ਸਟੇਸ਼ਨ ਤੋਂ ਬਾਹਰ ਨਿਕਲਦੇ ਨੇ ਲੋਕ, ਜਿਹੜੇ ਬਾਹਰੋਂ ਗੈਸਟ ਆਉਂਦੇ ਨੇ ਜਾਂ ਟੂਰਿਸਟ ਆਉਂਦੇ ਨੇ, ਉਹਨਾਂ ਦਾ ਵੀ ਕੀ ਇੰਪ੍ਰੈਸ਼ਨ ਲੈ ਕੇ ਜਾਣਗੇ ਉਹ? ਸੋ ਜ਼ਿਲ੍ਹਾ ਜਿਹੜਾ ਪ੍ਰਸ਼ਾਸਨ ਹੈ, ਉਹਨੂੰ ਜਾਂ ਸੰਬੰਧਿਤ ਵਿਭਾਗ ਨੂੰ ਧਿਆਨ ਦੇ ਕੇ ਇਸ ਦੀ ਰਿਪੇਅਰ ਕਰਵਾਉਣੀ ਚਾਹੀਦੀ ਹੈ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਔਰ ਸ਼ਹਿਰ ਦੀ ਸੋਹਣੀ ਦਿੱਖ ਬਣ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।